ਸਾਨੂੰ ਆ ਕੇ ਕੰਪਲੇਂਟ ਕਰਨ ਕਿ ਆ ਬੰਦੇ ਨੇ ਮੇਰੇ ਪੈਸੇ ਲੈ ਲਿਆ, ਬੰਦੇ ਨੇ ਮੇਰੇ ਪੈਸੇ ਕਰ ਦਿਓ, ਉਹਦੇ ਖਿਲਾਫ ਕਾਰਵਾਈ ਕਰਾਂਗੇ। ਦਸ ਦਸ ਪੰਜ ਤੋਂ ਬਾਅਦ ਪੰਜ ਤੋਂ ਬਾਅਦ ਦਸ ਹੋਰ ਵੀ ਹੋਣਗੇ।
ਸ਼ਾਮੀ ਹੋਰ ਵੀ ਹੋਣਗੀਆਂ, ਹੋਰ ਵੀ ਹੋਣਗੀਆਂ।
ਅੱਜ ਵੀ, ਹਾਂ ਹਾਂ ਹਾਂ, ਅੱਜ ਵੀ ਪੁੱਛਾਂਗੇ ਜਿਹੜੇ ਜਿਹੜੇ ਬੰਦੇ ਨੇ।
ਧਾਲੀਵਾਲ ਸਾਹਿਬ, ਸ਼ਾਮੀ ਆਓਗੇ? ਕਿਉਂਕਿ ਬਿੱਟੂ ਸਾਹਿਬ ਵੀ ਆ ਰਹੇ ਨੇ ਕਿਤੇ ਨਾ ਕਿਤੇ। ਉਹ ਮੇ- ਮੇਰੀ ਬੇ- ਮੇਰੀ ਬੇਨਤੀ ਮੇਰੀ ਬੇਨਤੀ ਸੁਣ ਲਿਓ।
ਉਹ ਕੋਈ ਨਹੀਂ ਆ ਰਹੇ ਤੇ ਬਿੱਟੂ ਸਾਹਿਬ ਆ ਰਹੇ, ਫਿਰ ਕੀ ਆ?
ਮੈਂ ਕਿਹਾ ਉਹ ਆ ਰਹੇ ਨੇ, ਉਹ ਸਿਰ ਆਪਣੇ ਸਿਰ ਲੈਣਾ ਚਾਹੁੰਦੇ ਨੇ।
ਹਾਂ, ਕਾਹਦਾ ਲੈਣਾ ਚਾਹੁੰਦੇ ਹੋ? ਹਾਂ, ਉਦੋਂ ਦੇ ਲੱਭੇ ਨਹੀਂ, ਉਹਦੇ ਦੋਸ਼ Punjab ਤੇ ਲਾਉਂਦੇ ਆ।
ਹਾਂ, ਕਿਉਂਕਿ ਪਹਿਲੇ ਦਿਨ ਉਹ ਸਿਆਸਤ ਬੜੀ ਕਰ ਰਿਹਾ ਜੀ। ਹੂੰ ਹੂੰ
ਉਹ ਸ਼ੇਰਾ ਲੈਣਾ ਚਾਹੁੰਦਾ, ਜਹਾਜ਼ ਨੂੰ ਉੱਥੇ ਕਰੇ ਦਿੱਲੀ, ਫਿਰ ਉਹ ਪਤਾ ਲੱਗੇ ਵੀ ਕਿੱਡਾ ਵੱਡਾ ਵਜ਼ੀਰ ਆ।
ਜੀ।
ਹਾਂ, ਫਿਰ ਕੀ ਹੋ ਗਿਆ? ਆਦਤ ਆਉਣ ਦਿਓ।
ਤੁਸੀਂ ਮਿਲੋਗੇ ਉਹਨੂੰ?
ਕਿਹਨੂੰ? ਅਸੀਂ ਸਾਰੀ ਦੁਨੀਆ ਨੂੰ ਮਿਲਦੇ ਆ ਯਾਰ, ਅਸੀਂ ਕਿਹਨੂੰ ਨਹੀਂ ਮਿਲਦੇ? ਸਾਰੀ ਦੁਨੀਆ ਨੂੰ ਮਿਲਦੇ ਆ। ਇੱਥੇ ਕਿਤੇ ਮਿਲ ਜੂਗਾ ਤਾਂ ਕੋਈ ਗੱਲ ਨਹੀਂ, ਮਿਲ ਦੂ ਕੀ ਆ। ਆ ਹੋਰ ਅਸੀਂ ਮਿਲਣਾ ਕਾਹਦਾ?
ਨਹੀਂ, ਤੁਸੀਂ ਅਪੀਲ ਕਰੋਗੇ ਮਿਲ ਕੇ ਕਿ ਇਹਨੂੰ ਦਿੱਲੀ ਉਤਾਰਿਆ ਜਾਵੇ?
ਪਰ ਲੱਗਦਾ ਸਿਆਸਤ ਬੜੀ ਹੋ ਰਹੀ ਹੈ।
ਲੈ ਲਓ ਸਾਥੀ, ਵੇਖੋ, ਕੱਲ ਦਾ ਕੱਲ ਦਾ ਸੀਐਮ ਸਾਹਿਬ ਨੇ ਤੁਹਾਨੂੰ ਦੱਸਿਆ ਸੀਗਾ।
ਨਹੀਂ, ਉਹਨਾਂ ਨੇ ਕੋਈ ਚਿੱਠੀ ਲਿਖੀ ਨਹੀਂ।
ਸੀਐਮ ਸਾਹਿਬ ਨੇ ਮਤਲਬ ਵਿਦੇਸ਼ ਮੰਤਰਾਲੇ ਨੂੰ, ਗ੍ਰਹਿ ਮੰਤਰਾਲੇ ਨੂੰ ਕਿਹਾ ਕਿ ਜਹਾਜ਼ ਇੱਥੇ ਤਾਰਨ ਦੀ ਬਜਾਏ ਦਿੱਲੀ ਤਾਰ। ਠੀਕ ਹੈ ਕਿ ਨਹੀਂ ਗੱਲ? ਕੱਲ ਦਾ ਉਹਨਾਂ ਨਹੀਂ ਰਿਸਪੌਂਸ ਕੀਤਾ, ਕੋਈ ਗੱਲ ਨਹੀਂ, ਕੀਤਾ ਤੇ ਸ਼ਾਮ ਨੂੰ ਰਿਸਪੌਂਸ ਕਰਾਂਗੇ।
ਅੱਜ ਤੁਸੀਂ ਮੀਡੀਆ ਦੇ ਸਾਹਮਣੇ ਕਹਿ ਦਿਓ, ਕੇਂਦਰੀ ਮੰਤਰੀ ਕੇਂਦਰੀ ਮੰਤਰੀ ਨੇ ਉਹ, ਤੁਸੀਂ ਮੀਡੀਆ ਦੇ ਸਾਹਮਣੇ ਉਹਨਾਂ ਨੂੰ ਰਿਕੁਐਸਟ ਇੱਕ ਵਾਰੀ ਕਰ ਦਿਓ,
ਮੈਂ ਪ੍ਰਬੰਧ ਬਹੁਤ ਵਧੀਆ ਕੀਤੇ ਨੇ,
ਕਰ ਦੋ, ਉਹਨਾਂ ਤੇ ਹੈਗਾ ਹੀ ਆ।
ਜਦੋਂ ਜਦੋਂ ਸ਼ਾਮੀ ਆਉਣਗੇ ਤੁਸੀਂ ਇੱਕ ਵਾਰੀ।
ਉਹਨਾਂ ਨੂੰ ਕਰ ਦਾਂਗੇ ਸ਼ਾਮੀ ਵੀ ਭਾਈ Punjab ਦੀ ਗੱਲ ਕਰ, ਐਵੇਂ ਮੋਦੀ ਤੇ ਮੱਛਾਂ ਦੀਆਂ ਗੱਲਾਂ ਨਾ ਕਰ।
ਜੀ।
ਕਿਸਾਨ ਬੈਠੇ ਡੱਲੇਵਾਲ ਵਿਚਾਰਾ ਮਰਨ ਵਰਤ ਤੇ ਆ, ਕੋਈ Punjab ਦਾ ਮਸਲਾ ਹੱਲ ਕਰਾ, Punjab ਦੇ ਜਿਹੜੇ ਫੰਡ ਰੋਕੇ ਉਹ ਦਵਾ। ਸਮਝੇ ਕਿ ਨਹੀਂ ਗੱਲ? ਗੱਲਾਂ ਕਰਨੀਆਂ ਬਹੁਤ ਸੌਖੀਆਂ, ਕੰਮ ਕੀ ਹੈ ਸਰ? ਕਿਹਨੂੰ ਨਹੀਂ ਪਤਾ Punjab ਦੇ ਫੰਡ ਰੋਕੇ ਆ? ਕਿਹਨੂੰ ਨਹੀਂ ਪਤਾ ਸੱਤ ਸੌ ਸੰਤਾਲੀ ਕਿਸਾਨ ਸ਼ਹੀਦ ਹੋ ਗਏ ਆ? ਕੀ ਦਿੱਤਾ ਜੀ? ਗੱਲਾਂ ਕਰਨ ਉੱਥੇ ਦੱਸਣ ਨਾ ਪ੍ਰੈਕਟੀਕਲੀ ਕਿ ਆਹ ਆਹ ਦੇ ਰਹੇ ਆ। ਜਿਹੜਾ ਲੈਣਾ ਕੋਈ ਨਹੀਂ, ਉੱਤੇ ਕੀ ਜਾਂਦੇ ਜੀ, ਕੇਂਦਰ ਆਹ ਕਰ ਰਿਹਾ ਜੀ, ਕੇਂਦਰ ਆਹ ਕਰ ਰਿਹਾ ਜੀ। ਸਾਨੂੰ ਆ ਕੇ ਕੰਪਲੇਂਟ ਕਰਨ ਕਿ ਆ ਬੰਦੇ ਨੇ ਮੇਰੇ ਪੈਸੇ ਲੈ ਲਿਆ, ਬੰਦੇ ਨੇ ਮੇਰੇ ਪੈਸੇ ਕਰ ਦਿਓ, ਉਹਦੇ ਖਿਲਾਫ ਕਾਰਵਾਈ ਕਰਾਂਗੇ। ਦਸ ਦਸ ਪੰਜ ਤੋਂ ਬਾਅਦ ਪੰਜ ਤੋਂ ਬਾਅਦ ਦਸ ਹੋਰ ਵੀ ਹੋਣਗੇ।
ਸ਼ਾਮੀ ਸ਼ਾਮ ਨੂੰ ਆਓਗੇ? ਧਾਲੀਵਾਲ ਸਾਹਿਬ, ਸ਼ਾਮੀ ਆਓਗੇ?
ਅੱਜ ਵੀ, ਹਾਂ ਹਾਂ ਹਾਂ, ਅੱਜ ਵੀ ਪੁੱਛਾਂਗੇ ਜਿਹੜੇ ਜਿਹੜੇ ਬੰਦੇ ਨੇ।
ਕਿਉਂਕਿ ਬਿੱਟੂ ਸਾਹਿਬ ਵੀ ਆ ਰਹੇ ਨੇ ਕਿਤੇ ਨਾ ਕਿਤੇ। ਉਹ ਮੇ- ਮੇਰੀ ਬੇ- ਮੇਰੀ ਬੇਨਤੀ ਮੇਰੀ ਬੇਨਤੀ ਸੁਣ ਲਿਓ।
ਉਹ ਕੋਈ ਨਹੀਂ ਆ ਰਹੇ ਤੇ ਬਿੱਟੂ ਸਾਹਿਬ ਆ ਰਹੇ, ਫਿਰ ਕੀ ਆ?
ਮੈਂ ਕਿਹਾ ਉਹ ਆ ਰਹੇ ਨੇ, ਉਹ ਸਿਰ ਆਪਣੇ ਸਿਰ ਲੈਣਾ ਚਾਹੁੰਦੇ ਨੇ।
ਹਾਂ, ਕਾਹਦਾ ਲੈਣਾ ਚਾਹੁੰਦੇ ਹੋ? ਹਾਂ, ਉਦੋਂ ਦੇ ਲੱਭੇ ਨਹੀਂ, ਉਹਦੇ ਦੋਸ਼ Punjab ਤੇ ਲਾਉਂਦੇ ਆ।
ਹਾਂ, ਕਿਉਂਕਿ ਪਹਿਲੇ ਦਿਨ ਸਿਆਸਤ ਬੜੀ ਕਰ ਰਿਹਾ ਜੀ। ਹੂੰ ਹੂੰ
ਉਹ ਸ਼ੇਰਾ ਲੈਣਾ ਚਾਹੁੰਦਾ, ਜਹਾਜ਼ ਨੂੰ ਉੱਥੇ ਕਰੇ ਦਿੱਲੀ, ਫਿਰ ਉਹ ਪਤਾ ਲੱਗੇ ਵੀ ਕਿੱਡਾ ਵੱਡਾ ਵਜ਼ੀਰ ਆ।
ਜੀ।
ਹਾਂ, ਫਿਰ ਕੀ ਹੋ ਗਿਆ? ਆਦਤ ਆਉਣ ਦਿਓ।
ਤੁਸੀਂ ਮਿਲੋਗੇ ਉਹਨੂੰ?
ਕਿਹਨੂੰ? ਅਸੀਂ ਸਾਰੀ ਦੁਨੀਆ ਨੂੰ ਮਿਲਦੇ ਆ ਯਾਰ, ਅਸੀਂ ਕਿਹਨੂੰ ਨਹੀਂ ਮਿਲਦੇ? ਸਾਰੀ ਦੁਨੀਆ ਨੂੰ ਮਿਲਦੇ ਆ। ਇੱਥੇ ਕਿਤੇ ਮਿਲ ਜੂਗਾ ਤਾਂ ਕੋਈ ਗੱਲ ਨਹੀਂ, ਮਿਲ ਦੂ ਕੀ ਆ। ਆ ਹੋਰ ਅਸੀਂ ਮਿਲਣਾ ਕਾਹਦਾ?
ਨਹੀਂ, ਤੁਸੀਂ ਅਪੀਲ ਕਰੋਗੇ ਮਿਲ ਕੇ ਕਿ ਇਹਨੂੰ ਦਿੱਲੀ ਉਤਾਰਿਆ ਜਾਵੇ?
ਪਰ ਲੱਗਦਾ ਸਿਆਸਤ ਬੜੀ ਹੋ ਰਹੀ ਹੈ।
ਲੈ ਲਓ ਸਾਥੀ, ਵੇਖੋ, ਕੱਲ ਦਾ ਕੱਲ ਦਾ ਸੀਐਮ ਸਾਹਿਬ ਨੇ ਤੁਹਾਨੂੰ ਦੱਸਿਆ ਸੀਗਾ।
ਨਹੀਂ, ਉਹਨਾਂ ਨੇ ਕੋਈ ਚਿੱਠੀ ਲਿਖੀ ਨਹੀਂ।
ਸੀਐਮ ਸਾਹਿਬ ਨੇ ਮਤਲਬ ਵਿਦੇਸ਼ ਮੰਤਰਾਲੇ ਨੂੰ, ਗ੍ਰਹਿ ਮੰਤਰਾਲੇ ਨੂੰ ਕਿਹਾ ਕਿ ਜਹਾਜ਼ ਇੱਥੇ ਤਾਰਨ ਦੀ ਬਜਾਏ ਦਿੱਲੀ ਤਾਰ। ਠੀਕ ਹੈ ਕਿ ਨਹੀਂ ਗੱਲ? ਕੱਲ ਦਾ ਉਹਨਾਂ ਨਹੀਂ ਰਿਸਪੌਂਸ ਕੀਤਾ, ਕੋਈ ਗੱਲ ਨਹੀਂ, ਕੀਤਾ ਤੇ ਸ਼ਾਮ ਨੂੰ ਰਿਸਪੌਂਸ ਕਰਾਂਗੇ।
ਅੱਜ ਤੁਸੀਂ ਮੀਡੀਆ ਦੇ ਸਾਹਮਣੇ ਕਹਿ ਦਿਓ, ਕੇਂਦਰੀ ਮੰਤਰੀ ਕੇਂਦਰੀ ਮੰਤਰੀ ਨੇ ਉਹ, ਤੁਸੀਂ ਮੀਡੀਆ ਦੇ ਸਾਹਮਣੇ ਉਹਨਾਂ ਨੂੰ ਰਿਕੁਐਸਟ ਇੱਕ ਵਾਰੀ ਕਰ ਦਿਓ,
ਮੈਂ ਪ੍ਰਬੰਧ ਬਹੁਤ ਵਧੀਆ ਕੀਤੇ ਨੇ,
ਕਰ ਦੋ, ਉਹਨਾਂ ਤੇ ਹੈਗਾ ਹੀ ਆ।
ਜਦੋਂ ਜਦੋਂ ਸ਼ਾਮੀ ਆਉਣਗੇ ਤੁਸੀਂ ਇੱਕ ਵਾਰੀ।
ਉਹਨਾਂ ਨੂੰ ਕਰ ਦਾਂਗੇ ਸ਼ਾਮੀ ਵੀ ਭਾਈ Punjab ਦੀ ਗੱਲ ਕਰ, ਐਵੇਂ ਮੋਦੀ ਤੇ ਮੱਛਾਂ ਦੀਆਂ ਗੱਲਾਂ ਨਾ ਕਰ।
ਜੀ।
ਕਿਸਾਨ ਬੈਠੇ ਡੱਲੇਵਾਲ ਵਿਚਾਰਾ ਮਰਨ ਵਰਤ ਤੇ ਆ, ਕੋਈ Punjab ਦਾ ਮਸਲਾ ਹੱਲ ਕਰਾ, Punjab ਦੇ ਜਿਹੜੇ ਫੰਡ ਰੋਕੇ ਉਹ ਦਵਾ। ਸਮਝੇ ਕਿ ਨਹੀਂ ਗੱਲ? ਗੱਲਾਂ ਕਰਨੀਆਂ ਬਹੁਤ ਸੌਖੀਆਂ, ਕੰਮ ਕੀ ਹੈ ਸਰ? ਕਿਹਨੂੰ ਨਹੀਂ ਪਤਾ Punjab ਦੇ ਫੰਡ ਰੋਕੇ ਆ? ਕਿਹਨੂੰ ਨਹੀਂ ਪਤਾ ਸੱਤ ਸੌ ਸੰਤਾਲੀ ਕਿਸਾਨ ਸ਼ਹੀਦ ਹੋ ਗਏ ਆ? ਕੀ ਦਿੱਤਾ ਜੀ? ਗੱਲਾਂ ਕਰਨ ਉੱਥੇ ਦੱਸਣ ਨਾ ਪ੍ਰੈਕਟੀਕਲੀ ਕਿ ਆਹ ਆਹ ਦੇ ਰਹੇ ਆ। ਜਿਹੜਾ ਲੈਣਾ ਕੋਈ ਨਹੀਂ, ਉੱਤੇ ਕੀ ਜਾਂਦੇ ਜੀ, ਕੇਂਦਰ ਆਹ ਕਰ ਰਿਹਾ ਜੀ, ਕੇਂਦਰ ਆਹ ਕਰ ਰਿਹਾ ਜੀ।